ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁੱਖਾਂ ਬਾਰੇ ਚਰਚਾ ਜਾਰੀ ਰਹੂਗੀ। ਜਿਹੜਾ ਸਿੰਬਲ ਦੇ ਰੁੱਖ ਜਿਹੜੇ ਆਮ ਹੁੰਦੇ ਆ, ਉਹ ਲਾਲ ਫੁੱਲ ਹੁੰਦੇ ਆ। ਅੱਜ ਅਸੀਂ ਸਫੇਦ ਸਿੰਬਲ ਬਾਰੇ ਗੱਲ ਕਰਾਂਗੇ, ਜਿਹਦੇ ਫੁੱਲ ਚਿੱਟੇ ਕਰੀਮੀ ਫੁੱਲ ਹੁੰਦੇ ਆ। ਤਾਂ ਇਹਨੂੰ ਵਾਈਟ ਕਪੂਕ ਵੀ ਬੋਲ ਦਿੰਦੇ ਆ। ਜਿਹੜਾ ਸੀਬਾ ਪੈਂਟਾਡੈਂਡਰਾ ਇਹਦਾ ਮਤਲਬ ਸਾਇੰਟੀਫਿਕ ਨੇਮ ਹੈਗਾ। ਇਹ ਨੇਟਿਵ ਹੈਗਾ ਟ੍ਰੋਪੀਕਲ ਰੇਨ ਫੋਰੈਸਟ ਅਮਰੀਕਾ ਦੇ ਜੰਗਲ ਦਾ ਨੇਟਿਵ ਹੈਗਾ। ਇਹ ਜਿਹੜਾ ਸਭ ਤੋਂ ਵੱਡਾ ਦਰਖਤ ਇੰਡੀਆ 'ਚ ਮੌਜੂਦ ਹੈਗਾ, ਉਹ ਮਤਲਬ ਕਹਿਣ ਦਾ near the western gate Lal Bagh Botanical Garden ਹੈਗਾ ਬੈਂਗਲੁਰੂ, ਕਰਨਾਟਕਾ ਵਿੱਚ। ਇਸ ਬੋਟੈਨੀਕਲ ਗਾਰਡਨ 'ਚ ਇਹ ਰੁੱਖ ਖੜ੍ਹਾ ਹੈਗਾ। ਜਦੋਂ ਬੰਦਾ ਇਸ ਬੋਟੈਨੀਕਲ ਗਾਰਡਨ 'ਚ ਐਂਟਰ ਕਰਦਾ ਵੈਸਟਰਨ ਗੇਟ ਵੱਲੋਂ, ਤਾਂ ਉਹ ਹੈਰਾਨ ਹੋ ਜਾਂਦਾ ਐਡਾ ਵੱਡਾ ਰੁੱਖ ਦੇਖ ਕੇ ਮਤਲਬ। ਤਾਂ ਇਹਦੀ 200 ਸਾਲ ਉਮਰ ਦੱਸੀ ਜਾਂਦੀ ਹੈ ਤੇ 85 ਫੁੱਟ ਲੈਂਡਸਕੇਪ ਨੂੰ ਮਤਲਬ ਡੋਮੀਨੇਟ ਕਰਦਾ ਹੈਗਾ। ਚੈਸਟ ਹਾਈਟ ਦੇ ਉੱਤੇ ਇਹਦੀ 75 ਫੁੱਟ ਗਰਥ ਹੈਗੀ ਆ, ਮਤਲਬ ਟਰੰਕ ਦੀ ਜਿਹੜੀ ਹੈਗੀ ਆ। ਤੇ ਬਟਰਸ ਰੂਟ ਇਹਦੀਆਂ ਬਹੁਤ ਵੱਡੀਆਂ ਫੈਲੀਆਂ ਹੋਈਆਂ, ਮਤਲਬ ਉਹਦੇ ਵਿੱਚ ਬੰਦਾ ਲੁੱਕ ਜੇ, ਇੰਨੀ ਵੱਡੀਆਂ ਬਟਰਸ ਰੂਟ ਉਹਦੇ ਵਿੱਚ ਜਗ੍ਹਾਵਾਂ ਬਣ ਗਈਆਂ ਹੈਗੀਆਂ, ਐਡਾ ਰੁੱਖ ਉਮਰ ਕਰ ਗਿਆ ਹੈਗਾ। ਤਾਂ ਉਸ ਤੋਂ ਬਾਅਦ ਜਿਹੜਾ ਕਰਾਊਨ ਜਿਹੜਾ ਹੈਗਾ, ਅੰਬਰੇਲਾ ਲਾਈਕ ਕਰਾਊਨ ਹੈਗਾ, ਉੱਪਰੋਂ ਜਿਹੜੀ ਛਤਰੀ ਹੈਗੀ, ਉਹ ਘੱਟੋ ਘੱਟ 560 ਫੀਟ ਜਿਹੜੀ ਉਹਦਾ ਘੇਰਾ ਕਵਰ ਕਰਦੀ ਹੈਗੀ, ਐਡਾ ਵੱਡਾ ਰੁੱਖ ਆ। ਤੇ ਇੱਕ ਵੈਬਸਾਈਟ ਹੈਗੀ ਆ monumentaltrees.com, ਉਹ ਕਹਿੰਦੀ ਹੈ ਵੀ ਇਹ ਜਿਹੜੇ ਦੁਨੀਆ ਲੈਵਲ ਤੇ ਵਾਈਟ ਕਪੂਕ ਹੈਗਾ, ਲਾਲ ਬਾਗ ਦਾ ਜਿਹੜਾ ਕਪੂਕ ਹੈਗਾ, ਇਹ ਜਿਹੜਾ ਰੁੱਖ ਹੈਗਾ, ਮਤਲਬ ਅੱਠ ਹੋਰ ਜਿਹੜੇ ਇਹਦੇ ਨਾਲ ਦੇ ਦੁਨੀਆ ਤੇ ਵੱਡੇ ਰੁੱਖ ਉਹਨਾਂ ਚੋਂ ਵਿੱਚ ਆਉਂਦਾ ਹੈਗਾ। ਇਹ ਵਰਲਡ ਰਿਕਾਰਡ ਇਹਨੇ ਗਰਥ ਦਾ ਜਿਹੜਾ ਘੇਰਾ ਹੈਗਾ, 23 ਮੀਟਰ ਦੀ ਗਰਥ ਉਹਦੇ ਵਿੱਚ ਵਰਲਡ ਰਿਕਾਰਡ ਜਿਹੜਾ ਰੱਖਿਆ ਹੋਇਆ। ਤੇ ਬਾਕੀ ਹੋਰ ਜਿਹੜੇ ਇਸ ਤਰ੍ਹਾਂ ਦੇ ਰੁੱਖ ਵੱਡੇ ਹੈਗੇ, ਉਹਦੇ ਇੱਕ ਰੁੱਖ ਕੇਪ ਵਰਡੇ ਕਰਕੇ ਹੈਗਾ, ਕੋਸਟਾ ਰੀਕਾ, ਕਿਊਬਾ, ਗਿਨੀ ਬਿਸਾਓ ਕਰਕੇ, ਮੈਕਸੀਕੋ, ਸੈਨੇਗਲ, ਸਿੰਗਾਪੁਰ, USA ਦੇ ਵਿੱਚ ਇਹ ਰੁੱਖ ਵੱਡੇ ਮੌਜੂਦ ਆ, ਅੱਠ ਜਿਹੜੇ ਹੋਰ ਇਹਦੇ ਨਾਲ ਦੇ ਹੈਗੇ ਆ। ਤਾਂ ਵੈਬਸਾਈਟ ਦੇ ਹਿਸਾਬ ਨਾਲ ਉਹ ਕਹਿੰਦੀ ਵੀ 216 ਪਲੱਸ ਮਾਈਨਸ 20 ਕਰਕੇ ਇਹਦੀ ਉਮਰ ਹੈਗੀ ਆ। ਤਾਂ ਉਸ ਤੋਂ ਇਲਾਵਾ ਇਹ ਤੀਜੀ ਪੋਜੀਸ਼ਨ ਤੇ ਆਉਂਦਾ। ਪਹਿਲੇ ਦੋ ਜਿਹੜੇ ਰੁੱਖ ਹੈਗੇ ਇਹਦੇ ਨਾਲ ਦੇ, ਉਹ ਇੱਕ 420 ਸਾਲ ਪੁਰਾਣਾ ਜਿਹੜਾ ਪਹਿਲੇ ਨੰਬਰ ਤੇ ਆਉਂਦਾ, ਉਹ ਕਿਊਬਾ 'ਚ ਆ। ਦੂਜਾ ਰੁੱਖ 250 ਸਾਲ ਪੁਰਾਣਾ ਕੇਪ ਵਰਡੇ 'ਚ ਆਉਂਦਾ ਹੈਗਾ। ਇਸ ਲਈ ਰੁੱਖ ਹੈਗਾ, ਜਦੋਂ ਤੁਸੀਂ ਕਿਤੇ ਮੌਕਾ ਲੱਗੇ ਬੈਂਗਲੁਰੂ ਜਾਣ ਦਾ, ਤਾਂ ਇਹ ਲਾਲ ਬਾਗ ਬੋਟੈਨੀਕਲ ਗਾਰਡਨ ਜ਼ਰੂਰ ਜਾਓ ਤੇ ਹੈਰਾਨ ਕਰਨ ਦੇ ਨਾਲ ਜਿਹੜਾ ਇਹ ਰੁੱਖ ਹੈਗਾ ਵਾਈਟ ਸਿੰਬਲ ਦਾ, ਜ਼ਰੂਰ ਦੇਖੋ। ਧੰਨਵਾਦ ਜੀ।